ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦਾ ਵਿਸ਼ਾ ਆ ਅਵਾਰਾ ਕੁੱਤੇ। ਰੋਜ਼ ਕੋਈ ਨਾ ਕੋਈ ਖਬਰ ਆਉਂਦੀ ਆ। ਅੱਜ ਅਵਾਰਾ ਕੁੱਤਿਆਂ ਨੇ ਕਿਸੇ ਬੱਚੇ ਨੂੰ ਨੋਚ-ਨੋਚ ਕੇ ਖਾ ਲਿਆ ਆ। ਹੁਣੇ ਮੈਂ ਦੇਖਦਾ ਸੀ ਨਿਊਜ਼, ਇੱਕ ਛੋਟੇ ਅੱਠ ਸਾਲ ਦੇ ਬੱਚੇ ਨੂੰ ਕੁੱਤੇ, ਉਹ ਬਾਹਰੋਂ ਘਰੋਂ ਥੋੜ੍ਹਾ ਜਿਹਾ ਬਾਹਰ ਖੇਡਣ ਗਿਆ, ਕੁੱਤੇ ਉਹਨੂੰ ਫੜ ਕੇ ਧੂਹ ਕੇ ਲੈ ਗਏ ਕਣਕ ਦੇ ਵਿੱਚ ਜਾ ਕੇ, ਉਹਨੇ ਨੋਚ-ਨੋਚ ਕੇ ਖਾ ਲਿਆ ਕੁੱਤਿਆਂ ਨੇ। ਪਿੰਡ ਦਿਆਂ ਨੂੰ ਬਾਅਦ ਚ ਪਤਾ ਲੱਗਾ, ਫਿਰ ਛੁਡਾਇਆ ਜਾਨੂ ਅਗਾ ਉਹਨੂੰ ਖਾ ਗਏ ਉਹ ਕੁੱਤੇ। ਕੀ ਹੈ ਯਾਰ, ਸੁੱਤੀਆਂ ਪਈਆਂ ਸਰਕਾਰਾਂ, ਸੁੱਤੀਆਂ। ਕਿਸੇ ਬੰਦੇ ਦੀ ਜਾਨ ਦੀ ਕੀਮਤ ਹੈ ਹੀ ਨਹੀਂ, ਹੈ ਹੀ ਨਹੀਂ ਕਿਸੇ ਬੰਦੇ ਦੀ ਜਾਨ ਦੀ ਕੀਮਤ ਇਹਨਾਂ ਨੂੰ। ਅਵਾਰਾ ਕੁੱਤੇ ਜਿਨ੍ਹਾਂ ਨੇ ਕਈਆਂ ਨੇ ਘਰਾਂ ਦੇ ਵਿੱਚ ਵੀ ਕੁੱਤੇ ਰੱਖੇ ਹੋਆ ਨਾ, ਕਈ ਤਾਂ ਚਲੋ ਫੜ ਕੇ ਉਹਨੂੰ ਬੰਨ੍ਹ ਕੇ ਘੁਮਾਉਂਦੇ ਆ, ਬੰਨ੍ਹ ਕੇ ਘੁਮਾਊਗੇ ਉਹ ਤਾਂ ਵਧੀਆ ਗੱਲ ਵਾ, ਠੀਕ ਵਾ। ਸਵੇਰੇ ਸ਼ਾਮ ਦਿਨ ਦੇ ਵਿੱਚ ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ ਫੜ ਕੇ ਘੁਮਾਉਂਦੇ ਆ, ਫਿਰ ਅੰਦਰ ਜਾ ਕੇ ਆਪਣੇ ਬੰਨ੍ਹ ਦਿੰਦੇ ਆ ਜਾਂ ਕਿਸੇ ਪਿੰਜਰੇ ਦੇ ਵਿੱਚ ਰੱਖਦੇ ਆ, ਉਹ ਤਾਂ ਹੈਗੇ ਸਹੀ। ਕਈਆਂ ਨੇ ਘਰਾਂ ਦੇ ਵਿੱਚ ਵੀ ਰੱਖੇ ਉਹ, ਪਰ ਕਦੀ ਸੰਗਲੀ ਉਹਨਾਂ ਨੂੰ ਪਾਈ ਨਹੀਂ। ਪਿੰਡ ਦੇ ਵਿੱਚ ਜਿੱਥੇ ਮਰਜ਼ੀ ਘੁੰਮ ਘੁੰਮ ਕੇ ਗੂੰ ਗੰਦ ਖਾ ਕੇ ਫਿਰ ਘਰ ਨੂੰ ਆ ਜਾਂਦੇ ਉਹਨਾਂ ਦੇ। ਕਈ ਇੱਦਾਂ ਦੇ ਵੀ ਬੰਦੇ ਹੈਗੇ ਆ। ਜੇ ਉਹਨਾਂ ਨੂੰ ਕਹਿ ਦੋ ਜੀ ਸਾਡਾ ਕੁੱਤਾ ਤਾਂ ਪੈਂਦਾ ਹੀ ਨਹੀਂ, ਜਾਨਵਰ ਵਾ, ਕਦੇ ਵੀ ਪੈ ਸਕਦਾ ਯਾਰ। ਬੜੇ ਬੜੇ ਕੁੱਤੇ ਬੁਲੀ ਪਿੱਟ ਬੁੱਲ ਰੱਖੇ ਹੋਆ, ਖਤਰਨਾਕ ਕੁੱਤੇ ਆ, ਕਈ ਇਹਨਾਂ ਨੂੰ ਵੀ ਨਹੀਂ ਸੰਗਲੀ ਪਾਉਂਦੇ, ਇਹ ਵੀ ਖੁੱਲ੍ਹੇ ਹੀ ਘੁੰਮੀ ਜਾਂਦੇ ਆ। ਪਿੰਡ ਦੇ ਵਿੱਚ ਕੋਈ ਕਹਿੰਦਾ ਵੀ ਹੈ ਨਹੀਂ ਵੀ ਅਸੀਂ ਮਾੜੇ ਬਣ ਜਾਵਾਂਗੇ, ਬਸ ਪਿੱਠ ਪਿੱਛੇ ਗੱਲਾਂ ਕਰੀ ਜਾਊਗੇ, ਫਲਾਨੇ ਦਾ ਕੁੱਤਾ ਘੁੰਮਦਾ, ਫਲਾਨੇ ਦਾ ਕੁੱਤਾ ਘੁੰਮਦਾ, ਮੂੰਹ ਤੇ ਕੋਈ ਕਹਿੰਦਾ ਹੀ ਨਹੀਂ ਵੀ ਅਸੀਂ ਕਾਹਨੂੰ ਮਾੜੇ ਬਣਨਾ। ਐਦਾਂ ਦੇ ਦੋਗਲੇ ਲੋਕ ਵੀ ਹੈਗੇ ਸਾਡੇ ਸਮਾਜ ਵਿੱਚ। ਯਾਰ ਜਿਹਦਾ ਕੁੱਤਾ ਖੁੱਲ੍ਹਾ ਘੁੰਮਦਾ, ਕੋਈ ਖਤਰਨਾਕ ਕੁੱਤਾ ਖੁੱਲ੍ਹਾ ਆ, ਉਹਨੂੰ ਕਹੋ ਵੀ ਆਪਣਾ ਕੁੱਤਾ ਬੰਨ੍ਹ ਕੇ ਰੱਖ। ਪਰ ਸਾਡੇ ਪਿੰਡ ਦੇ ਪੈਂਚ ਸਰਪੰਚ ਉਹ ਵੀ ਸੁੱਤੇ ਪਏ ਆ, ਉਹ ਵੀ ਨਹੀਂ ਕਹਿੰਦੇ ਵੀ ਅਸੀਂ ਮਾੜੇ ਬਣ ਜਾਣਾ। ਪਿੰਡਾਂ ਦੇ ਵਿੱਚ ਬਹੁਤੇ ਹੈਗੇ ਆ ਪੈਂਚ ਸਰਪੰਚ ਜਿਹੜੇ ਸੁੱਤੇ ਹੋ। ਯਾਰ ਕਿਸੇ ਦਾ ਕੁੱਤਾ ਖੁੱਲ੍ਹਾ ਆ, ਕਿਸੇ ਦਾ ਨਿਆਣਾ ਖਾ ਲਊਗਾ, ਕਿਸੇ ਕੋਈ ਬਜ਼ੁਰਗ ਬੰਦਾ ਖਾ ਲੂਗੇ। ਹਲੇ ਜਵਾਨ ਬੰਦਾ ਤਾਂ ਆਪਣਾ ਮਾੜਾ ਮੋਟਾ ਬਚਾਅ ਕਰ ਸਕਦਾ ਵਾ, ਕੋਈ ਮਾੜਾ ਮੋਟਾ ਡੰਡਾ, ਪਰ ਜਿਹੜੇ ਖਤਰਨਾਕ ਕੁੱਤੇ ਪਿਟਬੁਲ ਉਹਨਾਂ ਉਹ ਇੱਕ ਵਾਰੀ ਫੜ ਫੜ ਲੈਣ ਤਾਂ ਛੱਡਦੇ ਉਹ ਵੀ ਨਹੀਂ। ਪਰ ਜਿਹੜੇ ਆਵਾਰਾ ਕੁੱਤੇ ਆ, ਝੁੰਡ ਬਣਾ ਕੇ ਘੁੰਮਦੇ ਆ, ਜਿਨ੍ਹਾਂ ਦੇ ਮੂੰਹ ਨੂੰ ਮੀਟ ਲੱਗਾ ਵਾ, ਖੂਨ ਲੱਗਾ ਵਾ, ਉਹਨਾਂ ਨੇ ਤਾਂ ਕਿਸੇ ਦੀ ਕਿਸੇ ਦੀ ਜਾਨ ਲੈਣੀ ਆ ਮਿੱਤਰੋ।
ਲੋਕਾਂ ਨੇ ਸ਼ਿਕਾਰ ਤੇ ਲਾਇਓ ਆ, ਮੀਟ ਤੇ ਲਾਇਓ ਆ, ਉਹ ਕੁੱਤੇ ਖੁੱਲ੍ਹੇ ਛੱਡੇ ਉਹਨਾਂ ਨੇ। ਪਰ ਸਾਡੀਆਂ ਸਰਕਾਰਾਂ ਸੁੱਤੀਆਂ ਪਈਆਂ, ਕੋਈ ਅਸਰ ਨਹੀਂ, ਜਿੰਨੇ ਮਰਜ਼ੀ ਮਰ ਜਾਣ। ਜਦੋਂ ਕਿਸੇ ਦਾ ਪੁੱਤ ਆਪਣਾ ਮਰਦਾ ਨਾ, ਦੁੱਖ ਮਿੱਤਰੋ ਫੇਰ ਹੁੰਦਾ ਵਾ, ਫੇਰ ਚੀਕਾਂ ਪੈਂਦੀਆਂ ਚੀਕਾਂ। ਜਦੋਂ ਬਗਾਨਿਆਂ ਦੇ ਮਰਦੇ ਆ ਨਾ, ਬਸ ਦੇਖ ਕੇ ਖਬਰ, ਮੈਂ ਅੱਜ ਹੀ ਖਬਰ ਦੇਖਦਾ ਸੀ, ਪਤਾ ਨਹੀਂ ਕਿਹੜੇ ਪਿੰਡ ਦੀ ਸੀ, ਵੀ ਉੱਥੇ ਨਿਆਣਾ ਖਾ ਲਿਆ ਅੱਠ ਸਾਲ ਦਾ, ਕਿਤੇ ਪਤੰਗ ਦੇ ਪਿੱਛੇ ਭੱਜਾ ਗਿਆ, ਪਤੰਗ ਨੂੰ ਫੜਨ ਐਡੇ ਦੂਰ ਤੱਕ ਚੱਲ ਗਿਆ, ਉੱਥੇ ਅਵਾਰਾ ਕੁੱਤਿਆਂ ਨੇ ਖਾ ਲਿਆ ਨੋਚ ਕੇ। ਯਾਰ ਕੋਈ ਸਿਸਟਮ ਬਣਾਓ, ਆਪਣੇ ਕੁੱਤੇ ਬੰਨ੍ਹ ਕੇ ਰੱਖੋ, ਜਿਹੜੇ ਅਵਾਰਾ ਆ ਉਹਨਾਂ ਨੂੰ ਕਿਸੇ ਕਿਨਾਰੇ ਕਰ ਦਿਓ, ਜਿਹੜੇ ਰੱਖੇ ਹੋ ਲੋਕਾਂ ਨੇ ਪਾਲਤੂ ਘਰਾਂ 'ਚ ਉਹਨਾਂ ਨੂੰ ਬੰਨ੍ਹ ਕੇ ਰੱਖੋ। ਜੇ ਕਿਸੇ ਨੂੰ ਕਹੋ ਹੀ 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 ਇਹ ਤਾਂ ਪੈਂਦਾ ਹੀ ਨਹੀਂ, ਜੇ ਕਿਸੇ ਦੇ ਨਾ ਕੁੱਤਾ ਖੁੱਲ੍ਹਾ ਆ ਵੀ ਅਸੀਂ ਉਹਨਾਂ ਨੂੰ ਕਹੋ ਵੀ ਬੰਨ੍ਹ ਕੇ ਰੱਖ, ਮੂਹਰੇ ਦੰਦ ਕੱਢ ਦਿੰਦੇ ਆ ਤਾਂ ਪੈਂਦਾ ਹੀ ਨਹੀਂ, ਉਹਦੇ ਦੰਦ ਦਿਖਾਣੇ ਨੂੰ ਲਾਇਓ ਆ, ਪਤਾ ਨਹੀਂ ਪੈਂਦਾ ਨਹੀਂ। ਸੋ ਮਿੱਤਰੋ, ਬੜਾ ਸਮਾਜ ਦੇ ਵਿੱਚ ਚਾਈਨਾ ਡੋਰ ਤਾਂ ਇੱਕ ਸਰਕਾਰ ਕੋਲ ਬੰਦ ਨਹੀਂ ਹੋਈ ਯਾਰ, ਇੱਦਾਂ ਦੇ ਸੜਿਓ ਸੜਿਓ ਮੁੱਦੇ, ਇਹ ਤਾਂ ਕੁਝ ਹੁੰਦਾ ਨਹੀਂ। ਬੜੇ ਬੜੇ ਕੀ ਹੋ ਜਾਊਗਾ, ਵੋਟਾਂ ਵੇਲੇ ਵੱਡੇ ਵੱਡੇ ਵਾਅਦੇ, ਨਿੱਕੇ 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 ਕੰਮ ਨਹੀਂ ਹੋ ਰਹੇ ਹੁਣ। ਪਤਾ ਨਹੀਂ ਕੀ ਚੱਕਰ ਆ, ਕਿਆ ਹੋ ਗਿਆ ਵਾ ਯਾਰ, ਸਾਡੇ ਲੋਕਾਂ ਨੂੰ ਵੀ ਪਤਾ ਨਹੀਂ ਕੀ ਹੋ ਗਿਆ ਵਾ। ਸਰਕਾਰਾਂ ਨੂੰ ਤਾਂ ਮਾਰੋ ਗੋਲੀ, ਉਹਨਾਂ ਨੇ ਤਾਂ ਨਹੀਂ ਕੁਛ ਕਰਨਾ, ਪਰ ਆਪਣੇ ਪਿੰਡ ਦੇ ਲੋਕ ਇਹ ਤਾਂ ਸੋਚਣ ਵੀ ਯਾਰ ਜੋ ਗਲਤ ਹੋ ਰਿਹਾ ਵਾ ਉਹਦੇ ਬਾਰੇ ਬੋਲੋ, ਮੂੰਹ ਖੋਲੋ। ਰੱਬ ਨੇ ਐਡਾ ਜਿਹੜਾ ਖੋਪੜ ਸਿਰ ਤੇ ਰੱਖਿਆ ਵਾ, ਇਹ ਦਿਮਾਗ ਚਲਾਣੇ ਨੂੰ ਰੱਖਿਆ ਵਾ। ਰੱਬ ਨੇ ਜ਼ਬਾਨ ਦਿੱਤੀ ਹੋਆ, ਬੋਲਣੇ ਨੂੰ ਦਿੱਤੀ ਹੋਆ, ਕੋਈ ਗ- ਗਲਤ ਹੋ ਰਿਹਾ ਉਹਦੇ ਬਾਰੇ ਬੋਲੋ, ਪਰ ਹਾਂ ਬੋਲਣਾ ਹੀ ਨਹੀਂ, ਆਪਣੇ ਤੇ ਨਹੀਂ ਨਾ ਬੀਤਦੀ। ਕੋਈ ਨਾ ਕਿਤੋਂ ਨਾ ਕਿਤੋਂ ਖਬਰ ਆਉਂਦੀ ਆ, ਬੰਦਾ ਕਹਿੰਦਾ ਚਲੋ ਦੂਰ ਹੀ ਆ, ਸਾਡਾ ਥੋੜ੍ਹੀ ਆ, ਸਾਡਾ ਥੋੜ੍ਹੀ ਮਰਿਆ, ਸਾਡਾ ਪੁੱਤ ਥੋੜ੍ਹੀ ਮਰਿਆ। ਜਦੋਂ ਆਪਣਾ ਮਰਦਾ ਫੇਰ ਪਤਾ ਲੱਗਦਾ। ਬਸ ਕੋਈ ਹਾਲ ਨਹੀਂ ਮਿੱਤਰੋ ਸਮਾਜ ਦੇ। ਜੇ ਅਸੀਂ ਚਾਹੁੰਦੇ ਨਾ ਬਾਹਰਲੇ ਮੁਲਕ ਇੱਦਾਂ ਆ, ਬਾਹਰਲੇ ਮੁਲਕਾਂ ਦੇ ਕਾਨੂੰਨ ਇੱਦਾਂ ਵਾ, ਤਾਂ ਉਹ ਲੋਕੀ ਬੋਲਦੇ ਆ ਗਲਤ, ਕੁਛ ਗਲਤ ਹੋ ਜਾਵੇ ਮੂੰਹ ਨਹੀਂ ਵੱਟ ਕੇ ਤਾਂ ਉਂਗਲੀ ਰੱਖ ਕੇ ਨਹੀਂ ਬੈਠੇ ਰਹਿੰਦੇ, ਬੁੱਲ ਨਹੀਂ ਸੀਂਦੇ ਆਪਣੇ। ਬਾਹਰਲੇ ਮੁਲਕ ਬਹੁਤ ਵਧੀਆ, ਉੱਥੇ ਦੇ ਕਾਨੂੰਨ ਇੱਦਾਂ ਆ। ਜਦੋਂ ਆਪਣੇ ਪੰਜਾਬੀ ਬਾਹਰ ਜਾਂਦੇ ਆ, ਉਹ ਵੀ ਉਸੇ ਕਾਨੂੰਨ ਦੇ ਹਿਸਾਬ ਨਾਲ ਚੱਲਦੇ ਫੇਰ ਉਹ ਕਿੱਦਾਂ ਖਰੇ ਬਣ ਜਾਂਦੇ ਆ, ਇੱਥੇ ਆ ਕੇ ਫੇਰ ਉੱਦਾਂ ਦੇ ਬਣ ਜਾਂਦੇ ਆ। ਬਾਹਰ ਬੜੇ ਕਾਨੂੰਨਾਂ ਦੇ ਵਿੱਚ ਰਹੂਗੇ, ਕਾਨੂੰਨ ਇੱਦਾਂ ਵਾ, ਪਿੰਡ ਆ ਕੇ ਫੇਰ ਇਹ ਉੱਦਾਂ ਦੇ ਹੋ ਜਾਂਦੇ ਆ।
ਜੇ ਸਮਾਜ ਨੂੰ ਚੰਗਾ ਬਣਾਉਣਾ ਤੇ ਅਸੀਂ ਵੀ ਯਾਰ ਚੰਗੇ ਬਣੀਏ, ਅਸੀਂ ਵੀ ਬੋਲੀਏ ਗਲਤ ਹੋ ਰਿਹਾ ਵਾ ਕੁਛ ਨਾ ਕੁਛ। ਹਾਂ, ਧਿਆਨ ਹੀ ਨਹੀਂ ਇਸ ਵੱਲ। ਬਾਹਰ ਇੱਕ ਕਾਨੂੰਨ ਬਣਿਆ ਸੀ ਕਿ ਬੱਚਾ ਸਕੂਲ ਬੱਸ ਦੇ ਵਿੱਚੋਂ ਉਤਰਿਆ, ਰੋਡ ਕ੍ਰੋਸ ਕਰਨ ਲੱਗਾ, ਉੱਧਰੋਂ ਬੱਸ ਆਈ ਜਾਂ ਕੋਈ ਗੱਡੀ ਆਈ, ਜਦੋਂ ਬੱਚਾ ਭੱਜ ਕੇ ਲੱਗਾ ਕ੍ਰੋਸ ਕਰਨ ਤਾਂ ਗੱਡੀ ਵੱਜੀ ਤਾਂ ਬੱਚੇ ਦੀ ਮੌਤ ਹੋ ਗਈ ਸੀ। ਉਸ ਬੱਚੇ ਦੇ ਪਿਓ ਨੇ ਇੰਨਾ ਆਪਣੀ ਆਵਾਜ਼ ਨੂੰ ਬੁਲੰਦ ਕੀਤਾ ਕਿਉਂਕਿ ਉਹਨੇ ਸੋਚਿਆ ਵੀ ਮੇਰਾ ਮਰ ਗਿਆ ਯਾਰ, ਮੇਰਾ ਪੁੱਤ ਮਰਿਆ ਵਾ, ਹੋਰ ਕਿਸੇ ਦਾ ਨਾ ਮਰ ਜਾਵੇ। ਉਹਨੇ ਆਵਾਜ਼ ਬੁਲੰਦ ਕੀਤੀ, ਉਹਨੇ ਕਾਨੂੰਨ ਬਣਾਇਆ ਸਰਕਾਰਾਂ ਤੱਕ, ਇੱਕ ਬੰਦਾ ਇਕੱਠਾ ਕੀਤਾ, ਦੋ ਕੀਤੇ, ਦੋ ਤੋਂ ਪੰਜਾਹ, ਸੌ, ਹਜ਼ਾਰ ਇਕੱਠੇ ਕਰਕੇ ਉਹਨਾਂ ਨੇ ਕਾਨੂੰਨ ਬਣਾ ਤਾ। ਜਦੋਂ ਬੱਸ ਸਕੂਲ ਦੀ ਬੱਸ ਖੜੂਗੀ, ਸਾਈਨ ਬੋਰਡ ਬਾਹਰ ਨੂੰ ਨਿਕਲਦਾ, ਸਟੋਪ। ਅਗਲੀਆਂ ਬੱਸਾਂ ਗੱਡੀਆਂ ਉੱਧਰੇ ਖੜ੍ਹ ਜਾਂਦੀਆਂ, ਪਿਛਲੀਆਂ ਪਿੱਛੇ ਖੜ੍ਹ ਜਾਂਦੀਆਂ ਵਾ। ਬੱਚਾ ਉਤਰਦਾ ਵਾ, ਸਾਈਨ ਬੋਰਡ ਅੰਦਰ ਹੁੰਦੇ ਆ ਤੇ ਫੇਰ ਬੱਸ ਤੁਰੂਗੀ, ਫੇਰ ਗੱਡੀਆਂ ਤੁਰਦੀਆਂ। ਬਣ ਗਿਆ ਨਾ ਕਾਨੂੰਨ। ਆਵਾਜ਼ ਉਠਾਈ ਕਿਸੇ ਨੇ। ਸਾਡੇ ਵਾਲੇ ਕੀ ਆ, ਚਲੋ ਜੀ ਰੱਬ ਨੇ ਲਿਖੀ ਹੋਈ ਇੰਨੀ ਸੀ, ਪਰਮਾਤਮਾ ਨੇ ਸਾਡੇ ਭੋਗ ਤੇ ਵੀ ਜਿਹੜੇ ਅਸੀਂ ਸੱਦਦੇ ਨਾ ਪਾਠੀ ਰਾਗੀ ਸਿੰਘ, ਉਹ ਵੀ ਇੱਥੇ ਹੀ ਟਾਲ ਦਿੰਦੇ ਗੱਲ ਨੂੰ, ਫਿਰ ਰੱਬ ਨੇ ਤਾਂ ਲਿਖੀ ਹੋਈ ਇੰਨੀ ਸੀਗੀ। ਲੱਖ ਦੀ ਲਾਹਨਤ ਯਾਰ, ਰੱਬ ਨੇ ਲਿਖੀ ਹੋਈ ਇੰਨੀ ਸੀ, ਏਦਾਂ ਹੀ ਲਿਖੀ ਹੋਈ ਸੀ। ਏਦਾਂ ਏਦਾਂ ਦੀਆਂ ਗੱਲਾਂ ਕਰਕੇ ਲੋਕਾਂ ਦਾ ਜਿਹੜਾ ਅੰਦਰੋਂ ਗੁੱਸਾ ਆ ਉਹ ਮਾਰ ਦਿੰਦੇ ਆ, ਠੰਡਾ ਕਰ ਦਿੰਦੇ ਆ, ਬੰਦ ਕਰ ਦਿੰਦੇ ਆ। ਵੀ ਇਹ ਆਵਾਜ਼ ਉਠਾਉਣੀ ਨਾ, ਆਵਾਜ਼ ਚੱਕਣੀ ਚਾਹੀਦੀ ਆ ਗਲਤ ਸਿਸਟਮ ਦੇ ਵਿਰੁੱਧ, ਚੱਕੋ ਤਾਂ ਵਧੀਆ ਵਧੀਆ ਕਾਨੂੰਨ ਬਣੂਗੇ, ਤਾਂ ਕਿਸੇ ਸਰਕਾਰਾਂ ਦੇ ਸਿਰਾਂ ਤੇ ਜੂੰ ਸਰਕੂਗੀ। ਕੁਛ ਨਹੀਂ ਯਾਰ ਹਾਲ। ਲੇਖਾਂ ਤੇ ਨਾ ਰਹਿ ਜਿਆ ਕਰੋ ਫਿਰ ਰੱਬ ਨੇ ਲਿਖੀ ਹੋਈ ਏਦਾਂ ਸੀ। ਜੇ ਰੱਬ ਨੇ ਜੇ ਸਾਰਾ ਕੁਛ ਰੱਬ ਨੇ ਕਰਨਾ ਤਾਂ ਮੂੰਹ 'ਚ ਬੁਰਕੀ ਰੋਟੀ ਵੀ ਨਾ ਖਾਵੋ ਕੁਛ। ਜਦੋਂ ਕਮਾਉਣ ਦੇ ਲਈ ਸਵੇਰ ਨੂੰ ਕੰਮ ਕਰਨ ਲਈ ਉੱਠਦੇ ਨਾ, ਘਰੇ ਹੀ ਬਹਿ ਜਿਆ ਕਰੋ। ਦੇਖੋ ਤਾਂ ਰੱਬ ਉੱਪਰੋਂ ਸੋਨੇ ਦੀਆਂ ਥਾਲੀਆਂ ਸਿੱਟਦਾ ਹੈ ਤੁਹਾਨੂੰ, ਨੋਟਾਂ ਦੀਆਂ ਭਰੀਆਂ ਥਾਲੀਆਂ ਆਉਂਦੀਆਂ ਤੁਹਾਡੇ ਮੂਹਰੇ, ਲੈ ਬਈ। ਕੰਮ ਕਰਨਾ ਪਊਗਾ, ਹੱਥ ਹਿਲਾਉਣੇ ਪੈਂਦੇ ਤਾਂ ਹੀ ਕੁਛ ਹੁੰਦਾ। ਫੇਰ ਇਸ ਕਰਕੇ ਆਵਾਜ਼ ਉਠਾਓ ਗਲਤ ਸਿਸਟਮ ਦੇ ਵਿਰੁੱਧ, ਕਿਸੇ ਦਾ ਜਾਨ ਨਾ ਜਾਵੇ, ਕਿਸੇ ਦਾ ਨਿਆਣਾ ਨਾ ਮਰ ਜਾਵੇ। ਸੋ ਭਰਾਵੋ, ਇੰਨੀਆਂ ਗੱਲਾਂ ਕਰਨੇ, ਜੇ ਕੋਈ ਗਲਤ ਸ਼ਬਦ ਕਹਿ ਹੋ ਗਿਆ ਹੋਵੇ ਤਾਂ ਮਾਫੀ, ਪਰ ਬੋਲਿਆ ਜ਼ਰੂਰ ਕਰੋ। ਗਲਤ ਸਿਸਟਮ ਦੇ ਵਿਰੁੱਧ ਜ਼ਰੂਰ ਬੋਲਿਆ ਕਰੋ। ਪਿੰਡ ਦੇ ਵਿੱਚ ਤੁਹਾਡੇ ਕੁਛ ਗਲਤ ਹੋ ਰਿਹਾ ਵਾ ਤਾਂ ਉਹਦੇ ਵਿਰੁੱਧ ਆਵਾਜ਼ ਉਠਾਇਆ ਕਰੋ। ਮੂੰਹ 'ਚ ਘੁੰਗਣੀਆਂ ਪਾ ਕੇ ਨਾ ਬੈਠੇ ਰਿਹਾ ਕਰੋ। ਸਤਿ ਸ੍ਰੀ ਅਕਾਲ ਜੀ।